ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤੋਕੜ ਗੱਭਣ ਮੱਝ ਤੇ ਚਾਰ ਗਾਵਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਇੱਕ ਗਾਂ ਵੀ ਦੋਸਤੋ ਇਹ ਗੱਭਣ ਸੂਣ ਦੇ ਦੋਸਤੋ ਬਿਲਕੁਲ ਨੇੜੇ ਆ। ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ ਦੋਸਤੋ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਦੀ ਗੱਲ ਨਾ ਹੋਵੇ। ਚੈਨਲ ਜਿਹੜੇ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਗੱਲਬਾਤ ਵੀਰ ਨਾਲ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ ਹੋ?
ਵਧੀਆ, ਠੀਕ ਠਾਕ ਵੀਰ ਜੀ, ਵਧੀਆ ਜੀ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਵਧੀਆ ਵਧੀਆ, ਕਿਰਪਾ ਸੱਚੇ ਪਾਤਸ਼ਾਹ ਦੀ, ਗੁਰੂ ਰਾਮਦਾਸ।
ਠੀਕ ਹੈ ਜੀ। ਐਡਰੈਸ ਬੋਲ ਦਈਏ ਵੀਰ ਆਪਣਾ।
ਐਡਰੈਸ ਵੀਰ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਜ਼ਦੀਕ ਗ੍ਰੈਂਡ ਕੈਰੋਂ ਪੈਲਸ ਦੇ ਲਾਗੇ।
ਹਾਂਜੀ, ਠੀਕ ਹੈ ਜੀ।
ਕਈ ਜਿੰਨੇ ਮੇਰੇ ਵੀਰ ਨੇ ਲੋਕੇਸ਼ਨ ਲਾਉਣੀ ਆ, ਗ੍ਰੈਂਡ ਕੈਰੋਂ ਦੀ ਲੋਕੇਸ਼ਨ ਲਾ ਲੇ।
ਠੀਕ ਹੈ ਜੀ।
ਹਾਂਜੀ, ਬਾਕੀ ਤਕਰੀਬਨ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਨਾਮ ਝੰਡਾ ਸਿੰਘ ਵਪਾਰੀ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ। ਫੋਨ
ਨਾ ਹੈਗਾ, ਫੋਨ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਨਾ ਦੋ ਫੋਨ ਨੰਬਰ। ਹਾਂਜੀ ਹਾਂਜੀ। ਅਠਾਨਵੇਂ ਸੱਤ ਚੌਵੀ ਉਨਤਾਲੀ ਸੱਤ ਸਤਾਰਾਂ।
ਹਾਂਜੀ, ਉਨਤਾਲੀ ਸੱਤ ਸਤਾਰਾਂ।
ਠੀਕ ਹੈ। ਅੱਜ ਵੀਰ ਆਪਣੇ ਕੋਲ ਟੋਟਲ ਪੰਜ ਨਗ ਆ, ਜਿਨ੍ਹਾਂ ਦੇ ਵਿੱਚ ਇੱਕ ਮੱਝ ਤੋਕੜ ਗੱਭਣ ਤੇ ਇੱਕ ਗਾਂ ਗੱਭਣ ਹੈਨਾ।
ਹਾਂਜੀ, ਪੰਜ ਨਗ ਵੀਰ ਜੀ। ਹਾਂਜੀ ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਮੱਝ ਜਿਹੜੀ ਹੈ ਕਿੰਨੇ ਚਿਰ ਦੀ ਗੱਭਣ?
ਵੀਰ ਜੀ ਇਹ ਤਿੰਨਾਂ ਮਹੀਨਿਆਂ ਦੀ ਗੱਭਣ ਆ ਵੀਰ ਜੀ।
ਚੈੱਕ ਪਾਸ ਹੈ?
ਚੈੱਕ ਪਾਸ ਵੀਰ ਜੀ, ਅੱਜ ਹੀ ਪਾਸ ਕਰਾਈ ਆਪਾਂ, ਵੀਡੀਓ ਆਪਣੇ ਕੋਲ ਆ।
ਅੱਛਾ ਜੀ, ਠੀਕ ਹੈ ਜੀ।
ਜੇ ਕਹੇ ਵੀਰ ਭਰਾ ਨੂੰ ਕੋਈ ਆਪਣਾ ਸ਼ੱਕ ਹੋਵੇ, ਆਪਣੇ ਘਰੋਂ ਚੈੱਕ ਕਰਾ ਕੇ ਜਾਵੇ ਖੜੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰ ਜੀ, ਵੀਰ ਜੀ ਇਹ ਹੈਗੀ ਆ ਵੀ ਗੱਭਣ ਦੂਜੇ ਸੂਏ ਲਈ ਜੇ ਗਾਂ।
ਇਹ ਵੀਰ ਸੂਆ ਕਿੰਨਵਾਂ ਸੂਈ ਤੇ ਗੱਭਣ ਕਿੰਨਵਾਂ ਸੂਈ ਹੈ?
ਬਾਕੀ ਇਹ ਹਾਂਜੀ, ਬਾਕੀ ਇਹਨਾਂ ਵਾ ਵੀ ਮਾਲ ਚੋਂ ਆਈ ਥੋੜੀ ਜੀ।
ਅੱਛਾ ਜੀ,
ਆ ਵੇਖੋ ਨਾ, ਏਦਾਂ ਹੀ ਭਾਵੇਂ ਇਹਨੂੰ ਬਹਿ ਜਾਓ ਥੱਲੇ ਕਰਮਾਂ ਵਾਲੀ ਦੇ। ਆ ਵੇਖੋ, ਇਹ ਕਮਲੀ, ਆ ਵੇਖੋ,
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ, ਗਾਂ ਵਾਲਾ ਹਿਸਾਬ ਹੀ ਹੈ।
ਗਾਵਾਂ ਵਾਲਾ ਹਿਸਾਬ ਹੀ ਆ ਵੀਰ ਜੀ। ਇਹ ਨਹੀਂ ਮੰਨ ਲਓ ਕੋਈ ਇਹਨੂੰ ਮੰਨ ਲਓ ਕਹੇ ਟੀਕੇ ਦੀ ਨਹੀਂ ਕੋਈ ਇਹ ਗੱਲ ਹੈਗੀ ਆ।
ਠੀਕ ਹੈ, ਠੀਕ ਹੈ।
ਵੇਖੋ ਚੌਂ ਚੌਂ ਥਣਾਂ ਚੋਂ ਮੰਨ ਲਾ ਇਹ ਗੱਲ ਹੈਗੀ ਆ।
ਠੀਕ ਹੈ ਜੀ।
ਦੁੱਧ ਵੀਰ ਜੀ ਇਹਦੇ ਕੋਲੇ ਹੈਗਾ ਜੇ ਹੁਣ ਇਸ ਟਾਈਮ, ਆ ਵੇਖੋ, ਤੇ ਕੋਈ ਇਹਨੂੰ ਕਰਮਾਂ ਵਾਲੀ ਨੂੰ ਏਦਾਂ ਮੰਨ ਲਓ ਪਹਾੜੇ ਦੀ ਵੀ ਲੋੜ ਕੋਈ ਨਹੀਂ ਆ।
ਠੀਕ ਹੈ ਜੀ।
ਵੇਖੋ, ਹਾਂ ਆ ਵੇਖੋ, ਹਾਂ
ਲਓ ਜੀ ਦੋਸਤੋ, ਐ ਬਿਲਕੁਲ ਗਾਂ ਵਾਲਾ ਹਿਸਾਬ ਜੀ। ਲਓ ਜੀ, ਕੋਈ ਪਹਾੜੇ ਦੀ ਕੋਈ ਟੀਕੇ ਦੀ ਲੋੜ ਨਹੀਂ ਜੀ, ਜਦੋਂ ਮਰਜ਼ੀ ਤੁਸੀਂ ਚੋ ਸਕਦੇ ਹੋ।
ਹਾਂਜੀ, ਆ ਵੇਖੋ, ਬਸ ਕੋਈ ਲੱਤ ਨਹੀਂ, ਕੋਈ ਬਾਂਹ ਨਹੀਂ। ਦੁੱਧ ਵੀਰ ਜੀ ਇਹਦੇ ਕੋਲੇ ਹੋਊਗਾ ਜੀ ਹੁਣ ਚਾਰ ਕਿਲੋ।
ਚਾਰ ਕਿਲੋ ਪੱਕਾ ਤਿਆਰ ਹੈ ਜੀ।
ਹਾਂਜੀ ਚਾਰ,
ਹਾਂਜੀ ਵੀਰ ਜੀ, ਦੁੱਧ ਚਾਰ ਕਿਲੋ ਪੱਕਾ ਤਿਆਰ ਜੀ।
ਹਾਂਜੀ ਚਾਰ ਕਿਲੋ ਪੱਕਾ ਵੀਰ ਜੀ।
ਕੱਢੀਏ ਬਾਹਰ ਨੂੰ, ਤੋਰ ਕੇ ਦਿਖਾਈਏ।
ਹਾਂਜੀ ਮਿੱਠੀ ਮੁੱਠੀ ਵੀਰ ਜੀ, ਚਲੋ ਡਰਦੀ ਡੁਰਦੀ ਆ, ਮਿੱਠੀ ਬੜੀ ਆ ਕਰਮਾਂ ਵਾਲੀ, ਬਹੁਤ ਹੀ ਮਿੱਠੀ ਆ।
ਲਓ ਦੋਸਤੋ, ਦਰਮਿਆਨਾ ਕੱਦ ਆ, ਡਰ ਡਰਦੀ ਆ ਥੋੜਾ ਜਿਹਾ ਥੋੜਾ ਜਿਹਾ ਕੈਮਰੇ ਤੋਂ, ਕਈ ਵਾਰ ਉਪਰੇ ਘਰ।
ਮੰਨ ਲਓ ਕੋਈ ਇਹ ਕਹੇ ਪਹਾੜੇ ਦੀ ਲੋੜ ਨਹੀਂ, ਕੋਈ ਨਹੀਂ, ਉਦਾਂ ਹੀ ਬਹਿ ਜਾਓ ਥੱਲੇ।
ਠੀਕ ਹੈ ਜੀ।
ਹਾਂਜੀ, ਕੋਈ ਨਹੀਂ, ਮੰਨ ਲਓ ਇਹ ਗੱਲ ਹੈਗੀ, ਕੋਈ ਲੱਤ ਨਹੀਂ ਕਰਮਾਂ ਵਾਲੀ ਕਿਤੇ ਮਾਰੂਗੀ।
ਲਓ ਦੋਸਤੋ, ਦਰਮਿਆਨਾ ਕੱਦ ਚੈੱਕ ਕਰ ਸਕਦੇ ਹੋ।
ਹਾਂ, ਤੇ
ਪਸ਼ੂ ਜਦੋਂ ਲਿਆਈਦਾ ਖਰੀਦ ਕੇ ਉਪਰੇ ਘਰ ਹੈਗੇ, ਵੈਸੇ ਬਹੁਤ ਡਰ ਜਾਂਦਾ। ਲਿਓ ਜੀ, ਮੋੜ ਦਿਓ।
ਆ ਵੇਖੋ ਮਿੱਠੀ, ਵੇਖੋ ਵੀਰ ਜੀ, ਇੱਧਰ ਵੇਖੋ, ਇੱਧਰ ਵੇਖੋ, ਜੋ ਮਰਜ਼ੀ ਮੰਨ ਲਓ ਇਹ ਲੈ।
ਲਓ ਜੀ ਦੋਸਤੋ, ਜਿੱਥੇ ਮਰਜ਼ੀ ਮੂੰਹ ਫੜ ਕੇ ਡੱਕ ਲਓ, ਕੋਈ ਗੱਲ ਹੀ ਨਹੀਂ।
ਹਾਂਜੀ, ਕੋਈ ਕਰਮਾਂ ਵਾਲੀ ਨੂੰ ਕੋਈ ਪਰਵਾਹ ਹੀ ਨਹੀਂ।
ਠੀਕ ਹੈ ਜੀ, ਲਿਓ ਜੀ।
ਇੰਨਾ ਵਾ ਵੀ ਆਪਣੇ ਕੋਲ ਵੀਰ ਜੀ ਰਾਤੀ ਆਈ ਆ ਥੋੜੀ ਜਿਹੀ ਨਾ, ਜੀ ਜਿਹਾ ਨੀ ਮਾਲ ਚੋਂ ਜਦੋਂ ਡੰਗਰ ਨਿਕਲਦਾ ਵਾ ਨਾ, ਤੇ ਫਿਰ ਦਿਹਾੜੀ ਤੁਹਾਨੂੰ ਪਤਾ ਕਰਦਾ ਹੀ ਆ, ਉਤਰਾ ਖਾਦੇ ਪੱਠੇ ਪੁੱਠੇ, ਪਰ ਉਹਨਾਂ ਢਿੱਡ ਨਹੀਂ ਭਰਿਆ, ਲੱਕੇ ਜੇ ਵੱਜੇ ਆ।
ਹਾਂਜੀ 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 ਠੀਕ ਹੈ।
ਹਾਂ, ਤੇ ਬਾਕੀ ਚੈੱਕ ਪਾਸ ਆ ਵੀਰ ਜੀ, ਆਪਾਂ ਚੈੱਕ ਕਰਾਈ ਆ।
ਜਿਹੜਾ ਕੋਈ ਵੀਰ ਖੜੂਗਾ ਬੇਫਿਕਰ ਹੋ ਕੇ ਲੈ ਜੇ, ਕਿਉਂਕਿ ਵੀਰ ਨੇ ਚੈੱਕ ਕਰਵਾਈ ਹੈ, ਵੀਡੀਓ ਬਣਾਈ ਹੈ ਬਕਾਇਦਾ।
ਹਾਂ, ਵੀਡੀਓ ਹਾਂਜੀ। ਤੇ ਬਾਕੀ ਇਹ ਆ ਵੀ ਚਲੋ ਡਰਦੀ ਧਮਕਦੀ ਆ ਥੋੜੀ ਜਿਹੀ।
ਕੀ ਮੁੱਲ ਕਰਨ ਵਾਲਾ?
ਮੁੱਲ ਵੀ ਜੀ ਪਚਵੰਜਾ ਹਜ਼ਾਰ ਕਰ ਲਈਏ
ਪਚਵੰਜਾ ਝੋਟੀ ਦੇ ਹਿਸਾਬ ਨਾਲ ਮੁੱਲ ਕਰੀਏ, ਮੱਝ ਦੇ ਹਿਸਾਬ ਨਾਲ ਮੁੱਲ ਕਰੀਏ,
ਹੈਂ, ਚਲੋ ਪੰਜਾਹ ਦੀ ਦੇ ਦਈਏ ਫਿਰ,
ਕਿੰਨਾ ਮਾਨ ਤਾਣ ਸਾਡਾ?
ਦੋ ਹਜ਼ਾਰ ਮਾਨ ਕਰ ਦਈਏ ਫਿਰ।
ਅੜਤਾਲੀ ਹੋ ਗਿਆ, ਇੱਕ ਹਜ਼ਾਰ ਸਾਡਾ ਮਾਨ, ਸੰਤਾਲੀ ਹੋ ਗਿਆ ਜੀ।
ਹਾਂਜੀ, ਅਠਤਾਲੀ ਦੇ ਦਈਏ। ਅੱਛਾ, ਸੰਤਾਲੀ ਦੀ ਵੀਰ ਜੀ ਫਿਰ, ਹਾਂ ਨਾ ਹੀ।
ਹਾਂ ਨਾ, ਠੀਕ ਹੈ ਜੀ,
ਹਾਂਜੀ ਹਾਂ, ਝੋਟੀ ਵੀਰ ਜੀ ਚੰਗੀ ਜੇ, ਦੁੱਧ ਵੀ ਝੋਟੀ ਕੋਲੇ ਚਾਰ ਕਿਲੋ ਹੈਗਾ, ਝੋਟੀ ਨੇ ਦੁੱਧ ਛੇ ਕਿਲੋ ਕਰ ਆਉਣਾ ਜੇ ਸੇਵਾ ਵਾਲੇ ਥਾਂ ਚੱਲ ਗਈ। ਤੇ ਬਾਕੀ ਹੁਣ ਚੈੱਕ ਪਾਸ ਕਰਮ ਵਾਲੀ ਇਹ ਹੋ ਗਈ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਕਨਫਰਮ ਪੱਕਾ ਹੋ ਗਿਆ। ਬਾਕੀ ਆ ਵੇਖੋ ਜਾਤ ਬਰੀਡ ਵੇਖੋ ਕਿਤੇ ਹੈਂ, ਅਜੇ ਮੂੰਹ ਵੀਰ ਜੀ ਅਜੇ ਇਹਨੇ ਕੰਨੀਆਂ ਬਰਾਬਰ ਨਹੀਂ ਕੀਤੀਆਂ ਝੋਟੀ ਨੇ।
ਹਾਂਜੀ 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 ਠੀਕ ਹੈ ਜੀ,
ਛਿੱਗੀ ਲਾ ਲੇ ਕੋਈ ਮੇਰਾ ਵੀਰ, ਭਾਵੇਂ ਜਿੱਦਾਂ ਮਰਜ਼ੀ ਆ, ਮੂੰਹ ਫੜ ਕੇ ਵੇਖ ਲੇ ਭਾਵੇਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਸੰਤਾਲੀ ਹਜ਼ਾਰ ਰੁਪਏ ਦੇ ਵਿੱਚੋਂ ਤੁਹਾਡਾ ਆਇਆ ਗਿਆ ਤਾਂ ਕੋਈ ਛੋੜ ਛੱਪਾ ਥੋੜਾ ਬੜਾ ਕੋਈ ਸੌ ਦੋ ਸੌ ਰੁਪਈਆ ਮਾਨਤਾਨ ਜ਼ਰੂਰ ਹੋਊਗਾ। ਚਾਰ ਕਿਲੋ ਦੁੱਧ ਪੱਕਾ ਤਿਆਰ ਜੇ, ਤਿੰਨਾਂ ਮਹੀਨੇ ਦੀ ਕਨਫਰਮ ਚੈੱਕ ਪਾਸ ਆ, ਦੂਜਾ ਸੂਆ ਸੂਣੀ।
ਹਾਂਜੀ।
ਗਾਂ ਦੀ ਦਸੀਏ ਡਿਟੇਲ ਵੀਰ,
ਤੇ ਇਹ ਗਾਂ ਵੀਰ ਜੀ ਸੂਈ ਆ, ਮੰਨ ਲਓ ਇਹ ਆ ਵੀ ਵੀਰ ਜੀ ਦੂਜਾ ਸੂਆ ਸੂਈ ਆ।
ਕਿੰਨਾ ਟਾਈਮ ਹੋ ਗਿਆ ਵੀ ਸੂਈ ਨੂੰ? ਅੱਛਾ ਜੀ,
ਹਾਂਜੀ, ਵੱਛੀ ਵੀਰ ਜੀ ਇਹਦੇ ਮਗਰ ਆ।
ਆਹ ਲਾਲ ਵੱਛੀ ਦੀ,
ਅੱਖੇ ਕੁੜੀ।
ਆਹ ਵੱਛੀ ਲਾਲ ਜੀ ਦੀ।
ਹਾਂਜੀ, ਆਹ ਲਾਲ ਵੱਛੀ ਆ, ਬੱਚੇ ਦਾ ਕਰਦੀ ਵੀਰ ਜੀ।
ਲਓ ਦੋਸਤੋ, ਆਹ ਵੱਛੀ ਜੇ ਲਾਲ ਦੀ।
ਹਾਂ, ਆ ਇਹ ਵੀਰ ਜੀ ਅੱਜ ਇਹਨੂੰ ਮੇਰੇ ਹਿਸਾਬ ਨਾਲ ਹੋ ਗਏ ਹੋਣਗੇ, ਅੱਜ ਸੱਤ ਸੱਤ ਅੱਠ ਦਿਨ ਹੋ ਗਏ ਹੋਣਗੇ ਆਹ ਵੱਛੀ ਜੀ।
ਕਿੰਨਾ ਟਾਈਮ ਦੱਸਿਆ ਸੂਈ ਨੂੰ ਹੋ ਗਿਆ? ਸੱਤ ਤੋਂ ਅੱਠ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ, ਦੂਆ ਦੂਜਾ ਦੂਜਾ ਵੀਰ ਜੀ।
ਸੂਆ ਦੂਜਾ ਸੀ। ਤੋਰੋ ਜੀ ਇਹਨੂੰ,
ਤੇ ਵੱਛੀ ਖੋਲ ਲਈ
ਵੱਛੀ ਖੋਲ ਲਓ।
ਆ ਜਾ ਪੁੱਤ।
ਲਓ ਦੋਸਤੋ, ਕਰੋ ਚੈੱਕ ਜੀ, ਆਰਡਰ ਕੁਆਲਿਟੀ ਕਰ ਲਓ ਚੈੱਕ ਦੋਸਤੋ, ਬਹੁਤ ਸੋਹਣੀ ਹੈ। ਲਿਓ ਜੀ, ਕਿੰਨਾ ਦੁੱਧ ਵੀਰ ਤਿਆਰ ਹੈ?
ਦੁੱਧ ਵੀਰ ਜੀ ਇਹਦੇ ਕੋਲੇ ਹੁਣ ਦਸ ਕਿਲੋ ਦੁੱਧ ਤਿਆਰ ਹੋਊ ਵੀਰ ਜੀ ਇਹਦੇ, ਪੱਕਾ ਪੱਕਾ ਵੀਰ ਜੀ ਦਸ ਕਿਲੋ ਦੁੱਧ ਗਰੰਟੀ ਵਾਲਾ, ਇਹ ਨਹੀਂ ਵੀ ਨੌ ਆ।
ਪੱਕਾ ਤਿਆਰ ਹੈ ਜੀ? ਠੀਕ ਹੈ ਜੀ, ਠੀਕ ਹੈ ਜੀ। ਕੋਈ ਥਣਾਂ ਦੀ ਵੱਧ ਘੱਟ, ਕੋਈ ਭੂਰ ਛੱਟਾ ਹੋਵੇ,
ਚਾਹੇ ਕੋਈ ਮੰਨ ਲਓ ਆਪਾਂ ਇਹ ਗੱਲ ਹੈਗੀ ਆ, ਕੋਈ ਨਹੀਂ ਆ, ਜੇ ਆਂਦੇ ਜੇ ਤੇ ਚਵਾਈ ਦੋ ਮਿੰਟਾਂ 'ਚ ਚੋਈ ਜਾਣੀ, ਚੋ ਦਿੰਨੇ ਆ, ਕਰਵਾ ਦਈਏ ਵੀਰ ਜੀ।
ਚੁਆਈ ਕਰਵਾ ਦਈਏ ਗਾਂ ਦੀ? ਲਓ ਜੀ ਦੋਸਤੋ, ਕਰੋ ਥੋੜਾ ਜਿਹਾ ਇੰਤਜ਼ਾਰ, ਚੁਆਈ ਆਪਾਂ ਵੀਡੀਓ ਦੇ ਵਿੱਚ ਕਰਵਾ ਦਿੰਦੇ ਹਾਂ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ।
ਹਾਂ ਹਾਂ ਇਹ
ਲਓ ਜੀ ਦੋਸਤੋ, ਬੱਚਾ ਲਾਤਾ ਵੀਰ ਨੇ ਗਾਂ ਨੂੰ ਤੇ ਆਪਾਂ ਤੁਹਾਨੂੰ ਚੁਆ ਕੇ ਤੇ ਗਾਂ ਵਿਖਾ ਦਿੰਦੇ ਹਾਂ ਵੀਡੀਓ ਦੇ ਵਿੱਚ। ਪ੍ਰੋਪਰ ਤੁਸੀਂ ਚੈੱਕ ਕਰ ਲਿਓ, ਧਾਰਾਂ ਧੂਰਾਂ, ਭੂਰ ਛੱਟਾ, ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਲਿਓ ਵੀਡੀਓ ਦੇ ਵਿੱਚ।
ਲਓ ਜੀ, ਬੰਨੂ ਬੱਚਾ ਜੀ। ਤਾਂਬੇ ਰੰਗਾ ਰੰਗ ਜੀ ਦੋਸਤੋ ਗਾਂ ਦਾ, ਤਾਂਬੇ ਰੰਗੇ ਰੰਗ ਵੱਛੀ ਦਾ। ਇਹ ਵੀਰ ਕਿਹੜੀ ਬਰੀਡ, ਜਰਸੀ ਨਾ ਆਉਂਦੀ ਹੈ?
ਜਰਸੀ ਜਰਸੀ ਵੀਰ ਜੀ, ਜਰਸੀ ਬਰੀਡ ਚ ਆ।
ਜਰਸੀ ਬਰੀਡ ਜੀ ਦੋਸਤੋ, ਕਰ ਲਓ ਚੈੱਕ, ਸਿੰਘ ਜ਼ਰੂਰ ਹੈਗਾ ਜੀ।
ਚਲੋ ਹਾਂਜੀ,
ਦੁੱਧ ਚਵਾਈ ਕਰਕੇ ਤੁਹਾਡੇ ਸਾਹਮਣੇ ਆ ਜਾਣਾ, ਅੰਦਾਜ਼ਾ ਲਾ ਲਿਓ ਆਪ। ਲਓ ਜੀ, ਬਾਲਟੀ ਖਾਲੀ ਚੈੱਕ ਕਰ ਲਓ। ਠੀਕ ਹੈ ਜੀ, ਕਰੋ ਸ਼ੁਰੂ। ਮਗਰਲੇ ਥਣਾਂ ਨੂੰ ਧਾਰਾਂ ਚੈੱਕ ਕਰ ਲਓ ਜੀ,
ਕਿਹੜੀ? ਹਾਂ, ਉਹਨੂੰ ਪਾ ਦੇ ਵੰਡ ਵੁੰਡ ਤੇ ਜਿਹੜੀ ਚੋਈ
ਉਹਨੂੰ ਕਰੋ ਤਿਆਰੀ ਉੱਥੇ
ਕਰ ਕਰ ਤਿਆਰੀ ਪਾ ਵੰਡ ਵੁੰਡ ਬੰਨੇ।
ਨਾਲ। ਆਪਾਂ ਵੀਡੀਓ ਦੇ ਵਿੱਚ ਵਿਖਾ ਲੈਣੇ ਨਾਲ ਹੀ
ਹਾਂ,
ਦੋਵਾਂ ਗਾਵਾਂ ਦੀ ਲਾਈ ਚਵਾਈ ਇਕੱਠੀ ਕਰਾ ਦੇਣੀ, ਦੋਵਾਂ ਦੀ ਲਾਈਵ ਚਵਾਈ ਕਰਾ ਦੇਣੀ। ਦੋਸਤੋ, ਵੀਡੀਓ ਦੇ ਵਿੱਚ ਚਵਾਉਣ ਦਾ ਇੱਕ ਫਾਇਦਾ ਹੋ ਜਾਂਦਾ, ਇੱਕ ਟਾਈਮ ਦੀ ਚਵਾਈ ਹੋ ਜਾਂਦੀ ਹੈ ਤੇ ਇੱਕ ਟਾਈਮ ਦੀ ਚਵਾਈ ਕੋਈ ਵੀਰ ਆਪਣੀ ਵਿਜ਼ਿਟ ਕਰਕੇ ਚਵਾ ਲੇ ਜਾਂ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਚਵਾ ਸਕਦਾ।
ਨਾਲੇ ਵੀਰ ਜੀ ਪਤਾ ਲੱਗ ਜਾਂਦਾ ਅਗਲੇ ਭੈਣ ਭਰਾ ਨੂੰ ਵੀ ਕਿੱਦਾਂ ਚੋਈ ਦੀ, ਕਿੱਦਾਂ ਮਿਲਦੀ ਆ, ਕਿ ਨਹੀਂ?
ਹਾਂਜੀ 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 ਹਾਂਜੀ
ਤੇ ਟਾਈਮ ਅਗਲੇ ਦਾ ਬਚ ਜਾਂਦਾ। ਚਲੋ ਆਪਾਂ ਤੇ ਹੁਣ ਚੋਣੀ ਚੋਣੀ ਉਸ ਤਰ੍ਹਾਂ ਇਹ ਆ ਵੀ ਆਪਾਂ ਘੰਟਾ ਪਹਿਲਾਂ ਚਵਾਈ ਕਰਤੀ ਅੱਜ।
ਹਾਂਜੀ ਹਾਂਜੀ
ਹੈਂ, ਪੰਜ ਮੇਰੇ ਹਿਸਾਬ ਨਾਲ ਪੌਣੇ ਕੁ ਪੰਜ ਦਾ ਟਾਈਮ ਹੋਣਾ ਹੁਣ।
ਠੀਕ ਹੈ ਜੀ। ਇੰਨਾ ਕੀ ਟਾਈਮ ਹੈ ਜੀ, ਇੰਨਾ ਕੀ।
ਹੈਂ, ਦੋ ਘੰਟੇ ਚਵਾਈ ਪਹਿਲਾਂ ਹੋ ਗਈ ਆ। ਨਹੀਂ, ਇੱਥੇ ਹੀ ਚੋਣੀ ਹੈ।
ਦੁੱਧ ਵੀਰ ਜੀ ਬਾਰਾਂ ਬਾਰਾਂ ਕਿਲੋ ਹੀ ਹੈਗਾ, ਗਿਆਰਾਂ ਬਾਰਾਂ ਕਿਲੋ ਹੀ ਹੈਗਾ ਗਾਂ ਥੱਲੇ, ਜਿਹੜੇ ਹਿਸਾਬ ਨਾਲ ਚਲੋ ਆਪਾਂ ਚਵਾਈ ਕੀਤੀ ਆ ਨਾ।
ਠੀਕ ਹੈ ਜੀ। ਹਾਂਜੀ ਹਾਂਜੀ ਦੋਸਤੋ, ਟਾਈਮ ਦਾ ਵੀ ਫਰਕ ਪੈ ਜਾਂਦਾ ਜੀ, ਇੱਕ ਘੰਟੇ ਦਾ ਟਾਈਮ ਬਾਕੀ ਪਿਆ ਚਵਾਈ ਹੋਣ ਦੇ ਵਿੱਚ। ਚਲੋ ਆਪਾਂ ਥੋੜਾ ਜਿਹਾ ਜੇ ਛੇਤੀ ਹੀ ਆਪਾਂ ਨੂੰ ਜਾਣਾ ਹੈ ਕਿਤੇ, ਇਸ ਕਰਕੇ ਪਹਿਲੋਂ ਆ ਕੇ ਤਾਂ ਫਿਰ ਚਵਾਈ ਆਪਾਂ ਕਰਾਤੀ ਵੀਡੀਓ 'ਚ। ਗਿਆਰਾਂ ਬਾਰਾਂ ਕਿਲੋ ਦੁੱਧ ਦੋਸਤੋ ਮੌਕੇ ਦਾ ਜਿਹੜਾ ਤਿਆਰ ਹੋਊਗਾ। ਬਾਕੀ ਜੇ ਸੂਈ ਨੂੰ ਥੋੜਾ ਟਾਈਮ ਹੀ ਹੋਇਆ ਵਾ। ਦੁੱਧ ਜੇ ਕੋਈ ਚੰਗੀ ਸੇਵਾ ਵਾਲਾ ਵੀ ਲੈ ਕੇ ਤਾਂ ਦੁੱਧ ਤੇਰਾਂ ਚੌਦਾਂ ਕਿਲੋ, ਪੰਦਰਾਂ ਕਿਲੋ ਵੀ ਚਵਾ ਸਕਦੀ ਹੈ।
ਚੌਦਾਂ ਕਿਲੋ ਭਰੂਗੀ ਵੀਰ ਜੀ, ਚਵਾਈ ਚੋਈ ਬੜੀ ਵਧੀਆ ਗਾਂ ਦੀ, ਇੱਕ ਨੰਬਰ ਦੀ ਜਿਹਨੂੰ ਆਂਦੇ।
ਹਾਂਜੀ ਹਾਂਜੀ ਹਾਂਜੀ
ਹੂੰ ਮੈਂ ਨਾ ਵੀਰ ਜੀ ਬਹੁਤ ਘੱਟ ਚੋਂਦਾ, ਮੁੰਡਾ ਹੀ ਚੋਂਦਾ, ਉਹ ਆਏ ਦੁਕਾਨ ਤੇ ਹੀ ਤੇ ਹੂੰ
ਠੀਕ ਹੈ ਜੀ। ਚਲੋ ਛੱਡ ਦਿਓ ਥੋੜਾ ਬੜਾ ਬੱਚੇ ਨੂੰ।
ਚੁੰਗਿਆ ਮੈਂ ਕਿਹਾ ਅੱਗੇ ਬੱਚੇ ਚੁੱਕ ਬਿੱਟੂ ਛੱਡ ਦੇ ਵੱਛੀ ਵੇ। ਲਓ ਵੀਰ ਜੀ, ਦੁੱਧ ਤੁਹਾਨੂੰ ਦੱਸਿਆ ਵੀਰ ਜੀ ਬਾਰਾਂ ਕਿਲੋ ਹੀ ਆ, ਗਿਆਰਾਂ ਬਾਰਾਂ ਕਿਲੋ ਗਰੰਟੀ ਵਾਲਾ ਗਾਂ ਥੱਲੇ ਦੁੱਧ।
ਲਓ ਜੀ ਦੋਸਤੋ, ਕਰ ਲਓ ਚੈੱਕ। ਕਿੰਨਾ ਵੀਰ ਬਾਲਟੀ ਕਿੰਨੇ ਲੀਟਰ ਦੀ ਹੈ?
ਇਹ ਵੀਰ ਜੀ ਅੱਠ ਲੀਟਰ ਦੀ ਬਾਲਟੀ ਆ।
ਅੱਠ ਲੀਟਰ ਦੀ ਦੋਸਤੋ ਬਾਲਟੀ ਝੱਗ ਸਮੇਤ ਪੂਰੀ ਡੱਕੀ ਪਈ ਹੈ ਤੇ ਤੁਸੀਂ ਝੱਗ ਮਾਰ ਕੇ ਵੀ ਜੇ ਲਾ ਲਓ ਤੇ ਛੇ ਲੀਟਰ ਦੁੱਧ ਤੋਂ ਉੱਤੇ ਹੋਊਗਾ ਜੀ।
ਹਾਂਜੀ ਹਾਂਜੀ, ਅਜੇ ਟਾਈਮ ਹੀ ਘੰਟੇ ਦਾ ਵੀਰ ਜੀ ਫਰਕ ਆ।
ਹਾਂਜੀ ਹਾਂਜੀ ਕੀ ਮੁੱਲ ਕਰਨਾ ਵੀਰ ਦਾ?
ਹਾਂ, ਮੁੱਲ ਵੀਰ ਜੀ ਇਹਦਾ ਤੀਹ ਦੀ ਦੇ ਦਈਏ, ਭਾਵੇਂ ਪੈਂਤੀ ਕਰ ਲਈਏ, ਚੌਂਤੀ ਕਰ ਲਈਏ।
ਅੱਛਾ, ਨਿੱਕਾ ਹੀ ਮੁੱਲ ਹੈ।
ਹਾਂ, ਨਿੱਕਾ ਹੀ ਮੁੱਲ ਆ, ਤੀਹ ਹਜ਼ਾਰ ਦੀ ਵੀਰ ਜੀ, ਹਾਂ ਨਾ ਦੇ ਦਈਏ।
ਲਓ ਜੀ ਦੋਸਤੋ, ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਗਾਂ ਜੇ ਤੀਹ ਹਜ਼ਾਰ ਰੁਪਈਆ ਮੁੱਲ ਕੀਤਾ ਜੇ ਮੌਕੇ ਦਾ, ਇਹ ਚੋਂ ਵੀ ਮਾਨਤਾਨ ਹੋ ਜਾਊਗਾ।
ਹਾਂ, ਜਾਇਜ਼ ਹੀ ਆ। ਹਾਂਜੀ ਹਾਂਜੀ
ਕਿੰਨਾ ਕੁ ਮਾਨਤਾਨ ਹੋ ਜਾਊਗਾ ਵੀਰ?
ਵੀਰ ਜੀ, ਛੋੜ ਛੱਪਾ ਹੀ ਹੋਣਾ ਹੁਣ ਵੈਸੇ,
ਮੇਰੇ ਕਿ ਹਜ਼ਾਰ ਪੰਜ ਸੌ ਦਾ ਕੋਈ।
ਚਲੋ ਹੋ ਜਾਊਗਾ, ਕੋਈ ਗੱਲ ਨਹੀਂ ਆ, ਕਰ ਦਾਂਗੇ।
ਲਓ ਜੀ ਦੋਸਤੋ, ਉਨੱਤੀ ਹਜ਼ਾਰ ਰੁਪਈਆ ਤੁਸੀਂ ਮੰਨ ਕੇ ਚੱਲੋ, ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਗਾਂ ਤੁਹਾਨੂੰ ਉਨੱਤੀ ਹਜ਼ਾਰ ਰੁਪਏ ਚ ਮਿਲਣੀ ਤੇ ਮਗਰ ਵੱਛੀ, ਮਗਰ ਵੱਛੀ ਦੋਸਤੋ।
ਫਿਰ ਮਗਰ ਵੀ ਵੀਰ ਜੀ ਵੱਛੀ ਜੇ, ਚਵਾਈ ਚੂਈ ਐ ਸੀਲ ਸਲੱਗ ਬੜੀ ਜੇ, ਦੁੱਧ ਗਾਂ ਕੋਲੇ ਗਿਆਰਾਂ ਬਾਰਾਂ ਤੇਰਾਂ ਕਿਲੋ ਹੀ ਹੈਗਾ ਹੁਣ।
ਠੀਕ ਹੈ ਜੀ। ਅਗਲੇ ਬੰਨੇ ਆਈ ਵੀਰ ਕਾਲੀ ਗਾਂ ਦੀ ਦੱਸੀ ਡਿਟੇਲ।
ਹਾਂਜੀ ਹਾਂਜੀ ਹਾਂ, ਇਹ ਵੀਰ ਜੀ ਇਹ ਵੀ ਤਾਜੀ ਸੂਈ ਆ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਇਹਨੂੰ ਵੀਰ ਜੀ ਆ ਵੱਛੀ ਆ, ਇਹਨੂੰ ਅੱਜ ਸਾਰਾ ਤੀਜਾ ਦਿਨ ਸੂਈ ਨੂੰ ਹੋਇਆ।
ਆਹ ਵੱਛੀ ਦੇ ਮਗਰ ਜੀ?
ਹਾਂਜੀ ਹਾਂਜੀ ਆ ਵੇ ਨਾੜੂ ਨੂੜੂ ਤੇ ਥੋੜਾ ਸੁੱਕ ਸੱਕ ਗਿਆ ਲੱਗਦਾ।
ਲਓ ਦੋਸਤੋ, ਇਹਦੇ ਮਗਰ ਵੱਛੀ ਜੀ। ਹਾਂਜੀ।
ਤੇ ਬਾਕੀ ਆ ਵੇਖੋ।
ਤੇ ਸੂਆ ਦੂਜਾ ਸੂਈ?
ਹਾਂਜੀ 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 ਨਹੀਂ ਨਹੀਂ ਪਹਿਲਾ ਹੀ ਆ ਸੂਆ ਵੀਰ ਜੀ, ਪਹਿਲਾ ਸੂਆ ਸੂਈ ਵੱਛੀ।
ਦੂਜਾ ਸੂਆ। ਅੱਛਾ, ਪਹਿਲਾ ਸੂਆ ਸੂਈ ਹੈ। ਇਹ ਵੀ ਦੋਸਤੋ ਜਰਸੀ ਨਾਲ ਕ੍ਰਾਸ ਜੀ, ਐਚ ਐਫ ਜਰਸੀ ਦੇ ਨਾਲ ਕ੍ਰਾਸ ਅੰਗ ਜੀ ਦਾ ਵੀ।
ਹਾਂ ਉਹ ਲੈ ਚੁੰਗਦੀ ਓਏ ਆ ਜਾ।
ਕਿੰਨਾ ਵੀਰ ਦੁੱਧ ਜਾਂ ਬੋਲਾ ਕੇ ਲਈ ਤਿਆਰ?
ਬੌਲਾ ਵੀਰ ਜੀ ਇਹਦੇ ਕੋਲੇ ਹੁਣ ਨੌ ਤੋਂ ਲੈ ਦਸ ਕਿਲੋ ਹੋਊਗਾ।
ਦਸ ਕਿਲੋ ਪੱਕਾ ਤਿਆਰ ਹੋਊਗਾ ਜੀ।
ਹਾਂ ਹਾਂਜੀ ਹਾਂਜੀ ਨੌ ਦਸ ਕਿਲੋ ਪੱਕਾ ਹੋਊ ਵੀਰ ਜੀ।
ਲਓ ਦੋਸਤੋ, ਪੈਨਸਲ ਥਣ ਲੱਗਾ ਜੀ, ਬਿਲਕੁਲ ਤਿੱਖੀ ਨੋਕ ਵਾਲਾ ਥਣ।
ਹਾਂ ਸੀਲੀਆਂ ਸੂਲੀਆਂ ਵੀਰ ਜੀ ਬੌਲੀਆਂ ਕਰਮਾਂ ਵਾਲੀ।
ਕਰੋ ਚੈੱਕ ਜੀ। ਲਓ ਜੀ, ਬੱਚੇ ਲਾ ਕੇ ਲਿਆਓ।
ਹਾਂਜੀ ਹਾਂਜੀ। ਫਿਰ ਵੱਛੀ ਆ ਵੀਰ ਜੀ, ਵੇਖੋ ਕਿੱਡੀ ਬਰੀਡ ਵਾਲੀ, ਸੀਲੀਆਂ ਵੇਖੋ ਵੱਛੀ ਨੂੰ, ਆ ਵੇਖੋ ਆ ਵੇਖੋ।
ਲਓ ਜੀ, ਕਰੋ ਚੈੱਕ। ਲਓ ਜੀ, ਆ ਲਓ ਜੀ ਦੋਸਤੋ, ਕਰੋ ਚੈੱਕ, ਪੂਰੀ ਸੀਲਸ ਲੱਗ ਗਿਆ ਜੀ।
ਹੈਂ ਇਹ ਨਾ ਹਾਂਜੀ ਇਹ ਨਾ ਵੀਰ ਜੀ ਆਪਾਂ ਇਹ ਹੋਣੀ ਆਈ ਆ, ਇਹ ਦੁਪਹਿਰੇ ਲਈ ਦੁਪਹਿਰੇ ਚੋ ਕੇ ਆਈ ਆ ਵੱਛੀ।
ਅੱਛਾ ਜੀ, ਅੱਛਾ ਜੀ।
ਬਾਕੀ ਆਪਾਂ ਵੇਖੋ ਧਾਰਾਂ ਮਾਰ ਦਿੰਨੇ ਆ।
ਲਓ ਜੀ, ਆ ਲਓ ਜੀ, ਕਰੋ ਚੈੱਕ। ਠੀਕ ਹੈ ਜੀ। ਲਓ ਜੀ, ਓਕੇ ਵੀਰ, ਬਸ ਕਰ।
ਹਾਂਜੀ
ਦੁੱਧ ਦੁੱਧ ਬਣ ਗਿਆ ਜੀ ਦੋਸਤੋ, ਤਾਂ ਬੋਲੇ ਚ ਨਿਕਲ ਗਈ ਹੈ। ਦਸ ਲੀਟਰ ਦੇ ਲਾਗੇ ਬੰਨੇ ਜਿਹੜਾ ਪੱਕਾ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੋਊਗਾ। ਸੂਆ ਪਹਿਲਾ ਸੂਈ ਜੇ। ਕੀ ਮੁੱਲ ਕਰਨਾ ਵੀਰ ਦਾ?
ਹਾਂਜੀ ਮੁੱਲ ਵੀਰ ਜੀ ਇਹ ਪੰਤਾਲੀ ਦੀ ਦੇ ਦਈਏ ਵੀਰ ਜੀ।
ਮੁੱਲ ਦਾ
ਹਾਂ ਨਾ
ਕਿੰਨਾ ਮਾਨਤਾਨ ਹੋ ਸਕਦਾ? ਪੰਤਾਲੀ।
ਹਜ਼ਾਰ ਕਰ ਦਾਂਗੇ ਵੀਰ ਜੀ, ਚੁਤਾਲੀ ਦੀ ਦੇ ਦਈਏ। ਹਾਂ ਨਾ ਵੱਛੀ ਚੰਗੀ, ਵੱਛੀ ਚੰਗੀ ਜੇ ਮੰਨ ਲਓ ਸੀਲੀਆਂ ਸੂਲੀਆਂ ਪੂਰੀਆਂ ਵਾ ਭਾ।
ਹੋਰ ਹੈਗੀ ਕਸਰ? ਹੈਗੀ ਕਸਰ ਹੋਰ ਵੀ ਹੈਗੀ ਕਸਰ ਹੋਰ ਚੁਤਾਲੀ ਚੋਂ ਵੀ?
ਹਾਂਜੀ ਕਸਰ ਵੈਸੇ ਵੀਰ ਜੀ ਕਸਰ ਤੇ ਪਹਿਲਾਂ ਜੇ ਕੱਢ ਕੁੱਟ ਦਈਦੀ ਆ, ਬਾਕੀ ਚਲੋ ਜੇ ਤਾਂ ਭਰਾ ਪੁੱਤ।
ਵੇਖ ਲਿਓ ਜੇ ਹੈਗੇ।
ਹਾਂਜੀ ਕੋਈ ਗੱਲ ਨਹੀਂ, ਬਾਕੀ ਇਹ ਕੋਈ ਆਊ ਵੀਰ ਭਰਾ ਤੇ ਕੋਈ ਨਹੀਂ ਕਹੇ ਦੀ ਵੀ।
ਚੁਤਾਲੀ ਕੀਤਾ ਜੀ। ਠੀਕ ਹੈ ਜੀ, ਚੁਤਾਲੀ ਕੀਤਾ, ਹੋਰ ਕਰਦੀ ਚੁਤਾਲੀ ਤਾਂ ਤਰਤਾਲੀ ਹੋ ਗਿਆ ਜੀ, ਤਰਤਾਲੀ।
ਹਾਂਜੀ ਤਰਤਾਲੀ ਦੀ ਦੇ ਦਾਂਗੇ ਵੀਰ ਜੀ। ਹੈਂ ਹਾਂਜੀ ਤਰਤਾਲੀ ਦੀ ਦੇ ਦਈਏ।
ਲਓ ਦੋਸਤੋ, ਤਰਤਾਲੀ ਹਜ਼ਾਰ ਰੁਪਈਆ ਦਾ ਮੁੱਲ ਹੋ ਗਿਆ ਜੀ।
ਹਾਂ
ਇਹ ਸੂਆ ਪਹਿਲਾ ਸੂਈ ਤੇ ਬੱਚਾ ਦੇ ਮਗਰ ਵੱਛੀ ਜੇ, ਦੁੱਧ ਦਸ ਕਿਲੋ ਪੱਕਾ ਤਿਆਰ ਜੇ ਹੁਣ ਜਿਹੜਾ।
ਹਾਂਜੀ।
ਤੇ ਜਿਹੜੀ ਵੀਰੇ ਗਾਂ ਚੋਣ ਡਿਆ ਵੀਰ?
ਇਹ ਵੀਰ ਜੀ ਦੂਜਾ ਇਹਦੇ ਕੋਲੇ ਹੋਣਾ ਵਾ ਪੰਜ ਛੇ ਕਿਲੋ ਦੁੱਧ ਵੀਰ ਜੀ।
ਅੱਛਾ ਜੀ, ਮਾਰ ਧਾਰਾਂ ਵੀਰ ਦੀਆਂ।
ਤੇ ਹਾਂਜੀ ਹਾਂਜੀ ਮਾਰ ਅੱਛਾ ਮਗਰਲੇ ਨਾਲ ਮਗਰਲਾ ਕਰ ਲਾਂਗਾ ਪਰਾਂ ਮੈਂ ਮਾਰ ਦਿਆਂ।
ਲਓ ਜੀ, ਕਰ ਲਓ ਚੈੱਕ ਜੀ ਮੇਰੇ ਵੀਰ, ਧਾਰਾਂ ਕਰ ਲਓ ਚੈੱਕ ਜੀ।
ਆ ਵੇਖੋ ਜੀ
ਠੀਕ ਹੈ ਜੀ, ਮਗਲੇ ਥਾਂ ਧਾਰਾਂ ਮਾਰੋ ਜੀ।
ਇਹਨੂੰ ਭਾਵੇਂ ਵੀਰ ਜੀ ਕੋਈ ਪਹਾੜੇ ਦੀ ਨਹੀਂ ਕਰਮਾਂ ਵਾਲੀ ਨੂੰ।
ਠੀਕ ਹੈ ਜੀ,
ਲੈ ਵੀ ਤੂੰ ਚੋਲਾ ਚੋਲਾ
ਠੀਕ ਹੈ ਜੀ। ਅੱਛਾ, ਇਹਨੂੰ ਤੋੜ ਕੇ ਆਪਾਂ ਬਾਅਦ ਚ ਖਾਵਾਂਗੇ ਚੋਲ ਦਾ ਵੀਰ ਨੂੰ ਤੇ ਇਹਦਾ ਮੁੱਲ ਕੀ ਕਰਨਾ?
ਮੁੱਲ ਵੀਰ ਜੀ ਇਹਦਾ ਪੰਦਰਾਂ ਹਜ਼ਾਰ ਰੁਪਈਆ, ਤੇਰਾਂ ਦੀ ਦੇ ਦਈਏ ਤੂੰ ਆ ਪੂਰੇ ਬਾਰਾਂ ਦੀ ਦੇ ਦੇ।
ਕਿੰਨਾ ਮਾਨਤਾਨ ਹੋ ਸਕਦਾ? ਪੂਰੇ ਬਾਰਾਂ ਦੇ। ਹੋਰ ਹੈਗੀ ਕਸਰ ਕੋਈ?
ਨਹੀਂ ਹੋਰ ਹੁਣ ਕਸਰ ਇਹਦੇ ਚ ਨਾ ਹੀ ਕੱਢੀਏ ਕੋਈ ਦੂਜਾ। ਤੇ ਇਹ ਵੀ ਤੁਹਾਨੂੰ ਦੱਸਣ ਦਿਆ ਸੂਈ ਨੂੰ ਬੜਾ ਚਿਰ ਨਹੀਂ ਹੋਇਆ ਹੋਇਆ ਵੱਛੀ ਨੂੰ।
ਅੱਛਾ ਜੀ,
ਬਾਕੀ ਇਹ ਵੀ ਦੁੱਧ ਇਹਨਾਂ ਤੁਹਾਨੂੰ ਪਤਾ ਵਾ ਵੀ ਦਈ ਜਾਣਾ ਸੱਤ ਅੱਠ ਕਿਲੋ ਵਧੀਆ ਨੇ ਘਰ ਦਾ ਟਾਈਮ ਕੱਢ।
ਹੁਣ ਛੇ ਕਿਲੋ ਤਿਆਰ ਪੱਕਾ।
ਹਾਂਜੀ ਹਾਂਜੀ ਛੇ ਕਿਲੋ ਤਿਆਰ ਵੀਰ ਜੀ ਪੱਕਾ।
ਠੀਕ ਹੈ ਜੀ। ਲਓ ਦੋਸਤੋ, ਬਾਰਾਂ ਹਜ਼ਾਰ ਰੁਪਈਆ ਦਾ ਮੁੱਲ ਹੋ ਗਿਆ ਜੀ।
ਹਾਂਜੀ ਹਾਂ
ਜਿਹੜੇ ਵੀਰ ਨੂੰ ਪਸੰਦ ਆਊ, ਛੇ ਕਿਲੋ ਦੁੱਧ ਆਪਣੀ ਤਸੱਲੀ ਕਰਕੇ ਚੋ ਚੋ ਕੇ ਖਰੀਦ ਲਓ ਜੀ।
ਹਾਂ ਹਾਂਜੀ।
ਤੇ ਜਿਹੜੀ ਇਹ ਵੀਰ ਗੱਭਣ ਗਾਂ ਬੱਧੀ, ਇਹਦੀ ਦੱਸੀਏ ਡਿਟੇਲ।
ਇਹ ਵੀਰ ਜੀ ਇਹਨੇ ਦੂਜਾ ਸੂਆ ਸੂਣਾ ਵਾ।
ਦੂਜਾ ਸੂਆ।
ਹਾਂਜੀ।
ਆਰਡਰ ਕੁਆਲਿਟੀ ਜਿਹੜੀ ਦੋਸਤੋ ਬਹੁਤ ਵਧੀਆ ਤਿਆਰ ਕਰੀ ਹੁੰਦੀ ਹੈ। ਜੇ ਸੂਣ ਚ ਟਾਈਮ ਕਿੰਨਾ ਪਿਆ ਵੀਰ?
ਟਾਈਮ ਇਹਦਾ ਵੀਰ ਜੀ ਅਜੇ ਟਾਈਮ ਕੋਈ ਇਹਦੇ ਪਏ ਹੋਣਗੇ ਪੰਜ ਸੱਤ ਦਿਨ ਅਜੇ ਕੱਢ ਜਾਣੇ ਵੀਰ ਜੀ ਇਹਦੇ।
ਪੰਜ ਸੱਤ ਦਿਨ ਦਾ ਟਾਈਮ ਖੜਦੀ। ਸੂਆ ਵੀਰ ਕਿੰਨਾ ਸੂਣਾ ਦੂਜਾ?
ਦੂਜਾ ਦੂਜਾ ਲਾ ਲੇ ਕੋਈ ਵੀਰੇ, ਆਪਾਂ ਤਾਂ ਘਰ ਵਾਲਿਆਂ ਦੂਜਾ ਆਖਿਆ ਸੀ, ਵੱਧ ਤੋਂ ਵੱਧ ਕੋਈ ਤੀਜਾ ਹੋ ਸਕਦਾ ਵਾ।
ਲਓ ਦੋਸਤੋ, ਤੁਹਾਡੇ ਤੇ ਡਿਪੈਂਡ ਕਰਦੀ ਹੈ ਗੱਲ, ਸੂਆ ਕੋਈ ਵੀ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ।
ਵੇਖੋ। ਹਾਂ
ਸੂਣ ਦੇ ਵਿੱਚ ਚਾਰ ਪੰਜ ਦਿਨ ਦਾ ਟਾਈਮ ਅਜੇ ਪਿਆ ਜੇ ਤੇ ਜਿਹੜਾ ਆਰਡਰ ਹੈ ਦੋਸਤੋ ਬਹੁਤ ਵਧੀਆ ਤਿਆਰ ਕਰੀ ਦੀ ਵਲਟ ਲਾ ਜੇ ਤੁਸੀਂ ਚੈੱਕ ਕਰ ਸਕਦੇ ਹੋ। ਲਿਓ ਜੀ।
ਹਾਂ। ਬਾਕੀ ਵੀਰ ਜੀ ਵੱਛੀ ਵੇਖੋ, ਜੰਮੀ ਪਲੀ ਪੂਰੀ ਵੇਖੋ, ਵੱਡੀ ਵੱਛੀ ਆ, ਕੋਈ ਇਹ ਨਹੀਂ ਵੀ।
ਹਾਂਜੀ ਹਾਂਜੀ ਆਰਡਰ ਵੀ ਦੋਸਤੋ ਜਿਹੜਾ ਤਿਆਰ ਕਰੂਗੀ ਬਹੁਤ ਵੱਡਾ ਤਿਆਰ ਕਰੂਗੀ।
ਹਾਂ, ਤੇ
ਕੱਦ ਕਾਠ ਗਾਂ ਦਾ ਚੈੱਕ ਕਰ ਲਓ।
ਬਾਕੀ ਚਲੋ ਇੰਨਾ ਵਾ ਵੀ ਵੀਰ ਜੀ ਆਪਾਂ ਨੂੰ ਤੇ ਕਿਹਾ ਵੀ ਆ ਜਾ ਇੱਧਰ ਕਰਮਾਂ ਵਾਲੀਏ।
ਕਿੰਨਾ ਕੁ ਚਵਾਇਆ ਦੁੱਧ ਨੇ ਵੀਰ?
ਦੋ ਵੀਰ ਜੀ ਉਹ ਕਹਿੰਦੇ ਅਸੀਂ ਵੀਹ ਬਾਈ ਕਿਲੋ ਚੋਇਆ ਵਾ।
ਠੀਕ ਹੈ ਜੀ।
ਹਾਂ, ਇਹ ਤੋਂ ਕਰਮਾਂ ਵਾਲੀ ਤੋਂ ਸੇਵਾ ਤੇ ਤੇ ਗੱਲ ਤੇ ਸੇਵਾ ਤੇ ਵੀਰ ਜੀ ਨਿਬੜਨੀ ਆ ਕਿ ਨਹੀਂ?
ਬਾਕੀ ਦੁੱਧ ਤੇ ਸਭ ਤੋਂ ਵੱਡੀ ਗੱਲ ਸੇਵਾ ਤੇ। ਲਓ ਦੋਸਤੋ ਕਰੋ ਚੈੱਕ ਜੀ। ਕੱਦ ਕਾਠ ਗਾਂ ਦਾ ਪੂਰਾ ਜੇ, ਪੂਰੀ ਰਾਜੀ ਹੈ, ਪੂਰੀ ਜੰਮੀ ਪਲੀ ਹੈ।
ਹਾਂ, ਬਾਕੀ ਤੋਰਾ ਤਾਰਾ ਵੇਖੋ। ਹਾਂਜੀ। ਤੇ ਹੈਂ ਮੁੱਲ ਵੀਰ ਜੀ ਪਝੱਤਰ ਹਜ਼ਾਰ ਰੁਪਇਆ ਕਰ ਲਈਏ।
ਮੁੱਲ ਵੀਰ ਕੀ ਕਰਨਾ ਹੈ? ਮੁੱਲ ਕੀ ਕਰਨਾ ਹੈ? ਉਹ ਤੁਹਾਡਾ ਭਲਾ ਜੀ। ਅੱਛਾ, ਕਿੰਨਾ ਮਾਨਤਾਨ ਹੋ ਸਕਦਾ ਹੈ?
ਹਾਂ ਹੈਂ
ਪਝੱਤਰ ਨਾ ਕਰ ਵੀਰ, ਮੁੱਲ ਗਾਂ ਦਾ ਕਰ।
ਕਿੰਨਾ ਕਰੀਏ ਦੱਸੋ ਤੁਸੀਂ? ਵੈੜ ਤੇ ਵੀਰ ਜੀ ਸੱਤਰ ਪਝੱਤਰ ਦੀ ਵੇਖੋ ਕਿੱਡੀ ਆ।
ਚਲੋ ਕੋਈ ਨਹੀਂ ਗਾ, ਪਰ ਆਪਾਂ ਆਪਾਂ ਸੱਤਰ ਪਝੱਤਰ ਨਹੀਂ ਕਰਨਾ।
ਹੈਂ ਅੱਛਾ, ਕਿੰਨਾ ਕਰੀਏ ਫਿਰ ਦੱਸੋ ਕਿੰਨਾ ਕਰੀਏ?
ਹਾਂ,
ਚੱਲ ਵੀਰ ਪੈਂਹਠ ਹਜ਼ਾਰ ਦੀ ਦੇ ਦਈਏ। ਹਾਂ ਨਾ
ਲਓ ਜੀ, ਪੈਂਹਠ ਚੋਂ ਕਿੰਨਾ ਮਾਨਤਾਨ ਹੋ ਸਕਦਾ ਜੀ?
ਕਰ ਦਾਂਗੇ ਵੀਰ ਜੀ ਮਾਨ ਤਾਨ। ਬਾਕੀ ਵੈੜ ਚਲੋ ਚੰਗੀ ਆ, ਜੰਮੀ ਪਲੀ ਆ, ਬੰਦੀ ਬੰਦੀ ਤੰਦੀ ਆ।
ਮਾ ਜਿਹੜਾ ਮਾਨਤਾਨ ਕਰਨਾ ਜੀ ਵੀਡੀਓ 'ਚ ਕਰਨਾ ਜੀ ਕਿ ਜਾਂ ਆਫਲਾਈਨ ਕਰਨਾ?
ਕੋਈ ਨਹੀਂ, ਚੱਲ ਉਦਾਂ ਕਰ ਦਾਂਗੇ, ਕੋਈ ਨਹੀਂ ਆ ਜੇ ਕੋਈ ਭੈਣ ਭਰਾ।
ਲਓ ਦੋਸਤੋ, ਪੈਂਹਠ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਈ ਜੇ ਮੌਕੇ ਦੀ।
ਹਾਂ
ਬਾਕੀ ਜਿਹੜਾ ਕੋਈ ਵੀਰ ਭਰਾ ਖਰੀਦਣਾ ਕੋਈ ਉਹਦਾ ਮਾਨਤਾਨ ਜਿਹੜਾ ਵੀਰ ਕਹਿੰਦਾ ਵੀ ਆਇਆ ਕਹਿੰਦਾ ਜ਼ਰੂਰ ਹੋਊਗਾ।
ਹਾਂ
ਮਾਨਤਾਨ ਦੋਸਤੋ ਜ਼ਰੂਰ ਹੁੰਦਾ, ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਮੇਰੇ ਵੀਰ ਫੋਨ ਜ਼ਰੂਰ ਕਰਿਆ ਕਰੋ। ਪੰਜ ਨਗ ਦੋਸਤੋ ਤੁਹਾਨੂੰ ਦਿਖਾਏ ਆ, ਜਿਨ੍ਹਾਂ ਵਿੱਚ ਚਾਰ ਨਗ ਜਿਹੜੇ ਬਿਲਕੁਲ ਸੂਏ ਸਵਾਏ ਆ, ਇੱਕ ਮੱਝ ਝੋਟੀ ਜਿਹੜੀ ਤੋਕੜ ਗੱਭਣ ਤੇ ਦੋ ਗਾਵਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਜਿਹੜੀ ਗਾਂ ਇਹ ਵੀਰ ਚੋਣ ਡਿਆ ਇਹ ਵੀ ਦੋਸਤੋ ਤਾਜ਼ੀ ਸੂਈ, ਤਕਰੀਬਨ ਡੇਢ ਮਹੀਨੇ ਦਾ ਟਾਈਮ ਹੋ ਗਿਆ ਵੀਰ ਸੂਈ, ਦੋ ਮਹੀਨੇ ਦਾ ਟਾਈਮ ਨੂੰ ਸੂਈ ਨੂੰ ਹੋ ਗਿਆ।
ਨਹੀਂ, ਦੋ ਕੁ ਮਹੀਨੇ ਹੋ ਗਏ ਵੀਰ ਜੀ ਇਹਨੂੰ, ਦੋ ਸਾਲ। ਹਾਂ ਤੇ ਹਾਂਜੀ
ਇੱਕ ਬੱਚੇ ਇੱਕ ਗਾਂ ਗੱਭਣ। ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ ਤੇ ਜਿਹੜਾ ਪਸ਼ੂ ਦੋਸਤੋ ਗੱਭਣ ਹੁੰਦਾ ਉਹਦੀ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵੀਰ ਦਾ ਫਿਰ ਬੋਲ ਦੇਣਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਝੰਡਾ ਸਿੰਘ ਵੀਰ ਦਾ ਨਾਮ ਹੈ। ਫੋਨ ਨੰਬਰ ਵੀਰ ਬੋਲੇ ਕਰੀ।
ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ।